ਕਿ ਗੱਭਰੂ ਕਬੱਡੀ ਖੇਡਦੇ ਆ ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ, ਕਿ ਗੱਭਰੂ ਕਬੱਡੀ ਖੇਡਦੇ ਪੱਟਾਂ ਤੇ ਥਾਪੀ ਵੱਜਦੀ, ਜਲਾਲ ਸਾਹਿਬ ਪੱਟਾਂ ਤੇ ਥਾਪੀ ਵੱਜਦੀ।
ਲਓ ਸਾਹਮਣੇ ਦੇਵ ਸੀਹਾਂ ਦੌਦ ਦੀ ਧਰਤੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਹੈ, ਇਹਨਾਂ ਨੇ ਆਪਣੇ ਸਮੇਂ ਦੇ ਵਿੱਚ ਵਧੀਆ ਕਬੱਡੀ ਖੇਡੀ ਮੇਰੇ ਮਿੱਤਰੋ। ਇੱਕ ਪਾਸੇ ਢੁੱਡੀ ਕੇ ਪਿੰਡ ਲਾਲਾ ਲਾਜਪਤ ਰਾਏ ਦੀ ਧਰਤੀ, ਇੱਕ ਪਾਸੇ ਜੋਨੀ ਤੇ ਦੂਜੇ ਪਾਸੇ ਦੇਵ। ਤਾੜੀਆਂ ਮਾਰੇ ਸੰਗਤ ਜੀ, ਤਾੜੀਆਂ ਮਾਰਿਆ ਕਰੋ ਦਰਸ਼ਕੋ, ਇਹਨਾਂ ਦੀਆਂ ਉਮਰਾਂ ਬਹੁਤ ਹੋ ਗਈਆਂ, ਇਹ ਅੱਜ ਵੀ ਕਬੱਡੀ ਖੇਡੀ ਜਾਂਦੇ ਆ। ਔਰ ਜਸ ਧਾਲੀਵਾਲ ਸਾਡਾ ਵੀਰ ਯੂ ਐਸ ਏ ਤੋਂ ਚੇਚੇ ਤੌਰ ਤੇ ਪੁੱਜਿਆ, ਕਹਿੰਦਾ ਵੀ ਕਿੰਗ ਹੈਰੀ ਹੋਣੀ, ਮਨ ਬਾਈ ਹੋਣੀ, ਭਿੰਦੇ ਬਾਕਸਰ ਹੋਣੀ ਸਾਡੇ ਵੀਰ ਨੇ ਥੋੜੇ ਸਮੇਂ ਦੇ ਵਿੱਚ ਪੁੱਜਣਗੇ। ਆਓ ਸਾਹਮਣੇ ਦੇਵ ਸੀਹਾਂ ਦੌਦ ਦਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਜਿਹੜਾ ਦੇਵ ਨੂੰ ਜੱਫਾ ਲਾਊਗਾ, ਟਿੱਕਾ ਸਿੱਧੂ ਜੀ ਕਹਿੰਦੇ ਵੀ ਪੰਜ ਸੌ ਦਾ ਮਾਨ ਸਤਿਕਾਰ ਦੇਵਾਂਗੇ। ਟਿੱਕਾ ਸਿੱਧੂ ਜੀ ਕਹਿੰਦੇ ਵੀ ਪੰਜ ਸੌ ਦਾ ਮਾਨ ਸਨਮਾਨ ਮੇਰੇ ਵੀਰੋ ਜਿਹੜਾ ਦਿੱਤਾ ਜਾਣਾ ਹੈ। Royal king U S A ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਫਾਈਨਲ ਦੀਆਂ ਟੀਮਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਅੱਜ ਦੇ ਦਿਨ ਦਾ ਫਾਈਨਲ। ਲਓ ਦੇਵ ਸੀਹਾਂ ਦੌਦ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸ਼ਾਮ ਸੰਧੂਰੀ ਹੋ ਚੁੱਕੀ ਹੈ ਮੁੱਲਾਪੁਰ ਦੇ ਕੈਨੇਡਾ ਕੱਪ ਦਾ ਮੇਰੇ ਮਿੱਤਰੋ ਚਾਲੀ ਸਾਲਾਂ ਦਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਜੌਨੀ ਢੁੱਡੀ ਕੇ ਤੇ ਕਹਿੰਦੇ ਦੇਵ ਸੀਹਾਂ ਦੌਦ ਦੀ ਟੱਕਰ ਵੇਖਣ ਯੋਗ ਹੈ, ਵੇਖਣ ਯੋਗ ਹੈ, ਵੇਖਣ ਯੋਗ ਹੈ। ਤੇ ਪੁਆਇੰਟ ਦੇਵ ਦਾ। ਛੇ ਮਾਰਚ ਨੂੰ ਉਹਦੇ ਲਈ ਵੀ ਸੱਦਾ, ਦਾਖਿਆਂ ਦੇ ਵਿੱਚ ਬਹੁਤ ਵੱਡਾ ਮੇਲਾ ਹੋਣਾ ਹੈ। ਸੋ ਸਾਰਿਆਂ ਨੂੰ ਪਿਆਰ ਭਰਿਆ ਸੱਦਾ ਹੈ, ਪੰਜਾਬ ਦੀ ਧਰਤੀ ਹੈ। ਉੱਨੀ ਤੇ ਵੀਹ ਮਾਰਚ ਨੂੰ ਮੇਰੇ ਆਪਣੇ ਪਿੰਡ ਜਲਾਲ ਦੇ ਵਿੱਚ ਸਾਰਿਆਂ ਨੂੰ ਸੱਦਾ ਹੈ, ਸਾਰੇ ਪੁੱਜਿਓ ਜਲਾਲ ਦੇ ਵਿੱਚ ਮੇਰੇ ਵੀਰੋ। ਜੀਵਨ ਮਾਣੂਕੇ ਗੁਲਜ਼ਾਰੀ ਮੂਨਕ ਦਾ ਸਕਾਰਪੀਓ ਐਨ ਗੱਡੀਆਂ ਦੇ ਨਾਲ ਮਾਨ ਸਨਮਾਨ, ਅਜਮੇਰ ਜਲਾਲ ਦਾ ਸੋਨੇ ਦੇ ਕੈਂਠੇ ਦੇ ਨਾਲ ਤੇ ਅੱਠਾਂ ਜਲਾਲਾਂ ਵੱਲੋਂ ਕੁਲਦੀਪ ਮਾਨਕ ਸਾਹਿਬ ਦੇ ਪਰਿਵਾਰ ਦਾ ਵੱਡਾ ਮਾਨ ਸਨਮਾਨ ਹੋਵੇਗਾ। ਆਓ ਸਾਹਮਣੇ ਦੇਵ ਸੀਹਾਂ ਦੌਦ ਦੀ ਧਰਤੀ, ਇੱਕ ਪਾਸੇ ਢੁੱਡੀ ਕੇ ਪਿੰਡ ਔਰ ਦੂਜੇ ਪਾਸੇ ਦੇਵ। ਕਹਿੰਦੇ ਪੰਜਾਹ ਸਾਲ ਜਾਂ ਪੰਜਾਹ ਤੋਂ ਉੱਪਰ ਹੋ ਗਈ ਹੋਣੀ ਹੈ ਕਿਸੇ ਦੀ ਕਿਸੇ ਦੀ ਉਮਰ ਇਕਵੰਜਾ ਸਾਲ ਹੈ, ਵਾਧੂ ਮਾਸ ਨਹੀਂ ਉਮਰ ਦੇ ਹਿਸਾਬ ਨਾਲ। ਕਹਿੰਦਾ ਉਮਰਾਂ ਅੱਗੇ ਜ਼ੋਰ ਨਹੀਂ ਚੱਲਦਾ ਗੋਡਿਆਂ ਮੋਢਿਆਂ ਦਾ। ਤੇ ਆਓ ਸਾਹਮਣੇ ਕਬੱਡੀ ਵਾਲੀ ਦੇਵ ਦੀ ਪੈ ਗਈ ਆ ਖੇਡ
ਲਓ ਦੇਵ ਦੀ ਕਬੱਡੀ ਮੈਦਾਨ ਦੇ ਵਿੱਚ ਪੈ ਰਹੀ ਹੈ। ਪੁਰਾਣੇ ਖੁੰਡ ਨੇ ਸਾਹਮਣੇ ਦੇਖਾਂਗੇ, ਹਿੱਕਾਂ ਗੁੰਦੀਆਂ ਪਈਆਂ ਨੇ। ਕੱਲੇ ਕੱਲੇ ਨੰਬਰ ਤੇ ਲੋਕਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਜਲਾਲ ਸਾਹਿਬ, ਆਪੇ ਤਾੜੀਆਂ ਵੱਜ ਜਾਂਦੀਆਂ, ਆਪੇ ਤਾੜੀਆਂ ਵੱਜ ਜਾਂਦੀਆਂ।
ਲਈਆਂ ਨੂੰ ਹਾਣ ਮਿੱਤਰੋ, ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ ਤੇ ਧੁੰਮ ਪੈ ਗਈ ਮੁੱਲਾਪੁਰ ਦੇ ਕੈਨੇਡਾ ਕੱਪ ਦੀ ਧੁੰਮ ਪੈ ਗਈ ਮੁੱਲਾਪੁਰ ਦੇ ਕੈਨੇਡਾ ਕੱਪ ਦੀ।
ਕਬੱਡੀ ਕੱਪ ਦੀ।
ਕੈਨੇਡਾ ਕੱਪ ਦੀਆਂ ਗੱਲਾਂ ਹੋ ਰਹੀਆਂ, ਬਹੁਤ ਵੱਡੇ ਵੱਡੇ ਖਿਡਾਰੀ ਪੁੱਜੇ ਹੋਏ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ, ਇਹ ਨੌਜਵਾਨ ਦੇਵ ਸੀਹਾਂ ਦੌਦ ਦੀ ਧਰਤੀ ਹੈ। ਆਓ ਕੁੱਪਰ ਹੀੜੇ ਦਾ ਏਰੀਆ ਹੈ, ਸ਼ਹੀਦਾਂ ਦੀ ਧਰਤੀ ਮੇਰੇ ਮਿੱਤਰੋ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਰੇਡ, ਪਰ ਦੂਜੇ ਪਾਸੇ ਕੀਤੀ ਕਮਾਲ ਤੇ ਪੁਆਇੰਟ ਜਿਹੜਾ ਹੈ ਦੇਵ ਸੀਹਾਂ ਦੌਦ ਵਾਲਾ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ।
ਕਿੰਗ ਯੂ ਐਸ ਏ ਸ਼ੱਕਰਪੁਰ ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆਂ ਦੀ ਟੀਮ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੀ ਹੈ। ਕਹਿੰਦੇ ਦੋ ਚੋਟੀ ਦੀਆਂ ਟੀਮਾਂ ਦਾ ਅੱਜ ਦਾ ਫਾਈਨਲ ਹੈ, ਖੇਡਿਆ ਜਾਵੇਗਾ ਕੈਨੇਡਾ ਕੱਪ ਹੈ। ਆ ਪਈ ਹੋ ਰੇਡ, ਇਹ ਸਾਹਮਣੇ ਚਾਰ, ਕੌਣ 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 ਪਾਉਂਦਾ ਹੈ ਧਮਾਲਾ ਮੇਰੇ ਦੋਸਤੋ, ਤੇ ਕਰਕੇ ਮੈਦਾਨ 'ਚ ਕਿ ਗੱਭਰੂ ਕਬੱਡੀ ਖੇਡਦੇ ਆ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ, ਕਿ ਗੱਭਰੂ ਕਬੱਡੀ ਖੇਡਦੇ ਪੱਟਾਂ ਤੇ ਥਾਪੀ ਵੱਜਦੀ, ਜਲਾਲ ਸਾਹਿਬ ਪੱਟਾਂ ਤੇ ਥਾਪੀ ਵੱਜਦੀ।
ਲਓ ਸਾਹਮਣੇ ਦੇਵ ਸੀਹਾਂ ਦੌਦ ਦੀ ਧਰਤੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਹੈ, ਇਹਨਾਂ ਨੇ ਆਪਣੇ ਸਮੇਂ ਦੇ ਵਿੱਚ ਵਧੀਆ ਕਬੱਡੀ ਖੇਡੀ ਮੇਰੇ ਮਿੱਤਰੋ। ਇੱਕ ਪਾਸੇ ਢੁੱਡੀ ਕੇ ਪਿੰਡ ਲਾਲਾ ਲਾਜਪਤ ਰਾਏ ਦੀ ਧਰਤੀ, ਇੱਕ ਪਾਸੇ ਜੋਨੀ ਤੇ ਦੂਜੇ ਪਾਸੇ ਦੇਵ। ਤਾੜੀਆਂ ਮਾਰੇ ਸੰਗਤ ਜੀ, ਤਾੜੀਆਂ ਮਾਰਿਆ ਕਰੋ ਦਰਸ਼ਕੋ, ਇਹਨਾਂ ਦੀਆਂ ਉਮਰਾਂ ਬਹੁਤ ਹੋ ਗਈਆਂ, ਇਹ ਅੱਜ ਵੀ ਕਬੱਡੀ ਖੇਡੀ ਜਾਂਦੇ ਆ। ਪਰ ਜਸ ਧਾਲੀਵਾਲ ਸਾਡਾ ਵੀਰ ਯੂ ਐਸ ਏ ਤੋਂ ਚੇਚੇ ਤੌਰ ਤੇ ਪੁੱਜਿਆ, ਕਹਿੰਦਾ ਵੀ ਕਿੰਗ ਹੈਰੀ ਹੋਣੀ, ਮਨ ਬਾਈ ਹੋਣੀ, ਭਿੰਦੇ ਬਾਕਸਰ ਹੋਣੀ ਸਾਡੇ ਵੀਰ ਨੇ ਥੋੜੇ ਸਮੇਂ ਦੇ ਵਿੱਚ ਪੁੱਜਣਗੇ। ਆਓ ਸਾਹਮਣੇ ਦੇਵ ਸੀਹਾਂ ਦੌਦ ਦਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਜਿਹੜਾ ਦੇਵ ਨੂੰ ਜੱਫਾ ਲਾਊਗਾ, ਟਿੱਕਾ ਸਿੱਧੂ ਜੀ ਕਹਿੰਦੇ ਵੀ ਪੰਜ ਸੌ ਦਾ ਮਾਨ ਸਤਿਕਾਰ ਦੇਵਾਂਗੇ। ਟਿੱਕਾ ਸਿੱਧੂ ਜੀ ਕਹਿੰਦੇ ਵੀ ਪੰਜ ਸੌ ਦਾ ਮਾਨ ਸਨਮਾਨ ਮੇਰੇ ਵੀਰੋ ਜਿਹੜਾ ਦਿੱਤਾ ਜਾਣਾ ਹੈ। Royal king U S A ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਫਾਈਨਲ ਦੀਆਂ ਟੀਮਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਅੱਜ ਦੇ ਦਿਨ ਦਾ ਫਾਈਨਲ। ਲਓ ਦੇਵ ਸੀਹਾਂ ਦੌਦ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸ਼ਾਮ ਸੰਧੂਰੀ ਹੋ ਚੁੱਕੀ ਹੈ ਮੁੱਲਾਪੁਰ ਦੇ ਕੈਨੇਡਾ ਕੱਪ ਦਾ ਮੇਰੇ ਮਿੱਤਰੋ ਚਾਲੀ ਸਾਲਾਂ ਦਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਜੌਨੀ ਢੁੱਡੀ ਕਹਿੰਦੇ ਕਹਿੰਦੇ ਦੇਵ ਸੀਹਾਂ ਦੌਦ ਦੀ ਟੱਕਰ ਵੇਖਣ ਯੋਗ ਹੈ, ਵੇਖਣ ਯੋਗ ਹੈ, ਵੇਖਣ ਯੋਗ ਹੈ। ਤੇ ਪੁਆਇੰਟ ਦੇਵ ਦਾ। ਛੇ ਮਾਰਚ ਨੂੰ ਉਹਦੇ ਲਈ ਵੀ ਸੱਦਾ, ਦਾਖਿਆਂ ਦੇ ਵਿੱਚ ਬਹੁਤ ਵੱਡਾ ਮੇਲਾ ਹੋਣਾ ਹੈ। ਸੋ ਸਾਰਿਆਂ ਨੂੰ ਪਿਆਰ ਭਰਿਆ ਸੱਦਾ ਹੈ, ਪੰਜਾਬ ਦੀ ਧਰਤੀ ਹੈ। ਉੱਨੀ ਤੇ ਵੀਹ ਮਾਰਚ ਨੂੰ ਮੇਰੇ ਆਪਣੇ ਪਿੰਡ ਜਲਾਲ ਦੇ ਵਿੱਚ ਸਾਰਿਆਂ ਨੂੰ ਸੱਦਾ ਹੈ, ਸਾਰੇ ਪੁੱਜਿਓ ਜਲਾਲ ਦੇ ਵਿੱਚ ਮੇਰੇ ਵੀਰੋ। ਜੀਵਨ ਮਾਣੂਕੇ ਗੁਲਜ਼ਾਰੀ ਮੂਨਕ ਦਾ ਸਕਾਰਪੀਓ ਐਨ ਗੱਡੀਆਂ ਦੇ ਨਾਲ ਮਾਨ ਸਨਮਾਨ, ਅਜਮੇਰ ਜਲਾਲ ਦਾ ਸੋਨੇ ਦੇ ਕੈਂਠੇ ਦੇ ਨਾਲ ਤੇ ਅੱਠਾਂ ਜਲਾਲਾਂ ਵੱਲੋਂ ਕੁਲਦੀਪ ਮਾਨਕ ਸਾਹਿਬ ਦੇ ਪਰਿਵਾਰ ਦਾ ਵੱਡਾ ਮਾਨ ਸਨਮਾਨ ਹੋਵੇਗਾ। ਆਓ ਸਾਹਮਣੇ ਦੇਵ ਸੀਹਾਂ ਦੌਦ ਦੀ ਧਰਤੀ, ਇੱਕ ਪਾਸੇ ਢੁੱਡੀ ਕੇ ਪਿੰਡ ਔਰ ਦੂਜੇ ਪਾਸੇ ਦੇਵ ਕਹਿੰਦੇ ਪੰਜਾਹ ਸਾਲ ਜਾਂ ਪੰਜਾਹ ਤੋਂ ਉੱਪਰ ਹੋ ਗਈ ਹੋਣੀ ਹੈ ਕਿਸੇ ਦੀ ਕਿਸੇ ਦੀ ਉਮਰ ਇਕਵੰਜਾ ਸਾਲ ਹੈ, ਵਾਧੂ ਮਾਸ ਨਹੀਂ ਉਮਰ ਦੇ ਹਿਸਾਬ ਨਾਲ। ਕਹਿੰਦਾ ਉਮਰਾਂ ਅੱਗੇ ਜ਼ੋਰ ਨਹੀਂ ਚੱਲਦਾ ਗੋਡਿਆਂ ਮੋਢਿਆਂ ਦਾ। ਤੇ ਆਓ ਸਾਹਮਣੇ ਕਬੱਡੀ ਵਾਲੀ ਦੇਵ ਦੀ ਪੈ ਗਈ ਆ ਖੇਡ
ਲਓ, ਦੇਵ ਦੀ ਕਬੱਡੀ ਮੈਦਾਨ ਦੇ ਵਿੱਚ ਪੈ ਰਹੀ ਹੈ। ਪੁਰਾਣੇ ਖੁੰਡ ਨੇ, ਸਾਹਮਣੇ ਦੇਖਾਂਗੇ ਹਿੱਕਾਂ ਗੁੰਦੀਆਂ ਪਈਆਂ ਨੇ। ਕੱਲੇ ਕੱਲੇ ਨੰਬਰ ਤੇ ਲੋਕਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਜਲਾਲ ਸਾਹਿਬ, ਆਪੇ ਤਾੜੀਆਂ ਵੱਜ ਜਾਂਦੀਆਂ, ਆਪੇ ਤਾੜੀਆਂ ਵੱਜ ਜਾਂਦੀਆਂ।
ਲਈਆਂ ਨੂੰ ਹਾਣ ਮਿੱਤਰੋ, ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ, ਤੇ ਧੁੰਮ ਪੈ ਗਈ ਮੁੱਲਾਪੁਰ ਦੇ ਕੈਨੇਡਾ ਕੱਪ ਦੀ, ਧੁੰਮ ਪੈ ਗਈ ਮੁੱਲਾਪੁਰ ਦੇ ਕੈਨੇਡਾ ਕੱਪ ਦੀ। ਕੈਨੇਡਾ ਕੱਪ ਦੀਆਂ ਗੱਲਾਂ ਹੋ ਰਹੀਆਂ, ਬਹੁਤ ਵੱਡੇ ਵੱਡੇ ਖਿਡਾਰੀ ਪੁੱਜੇ ਹੋਏ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ, ਇਹ ਨੌਜਵਾਨ ਦੇਵ ਸੀਹਾਂ ਦੌਦ ਦੀ ਧਰਤੀ ਹੈ। ਆਓ ਕੁੱਪਰ ਹੀੜੇ ਦਾ ਏਰੀਆ, ਸ਼ਹੀਦਾਂ ਦੀ ਧਰਤੀ ਮੇਰੇ ਮਿੱਤਰੋ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਰੇਡ, ਪਰ ਦੂਜੇ ਪਾਸੇ ਕੀਤੀ ਕਮਾਲ ਤੇ ਪੁਆਇੰਟ ਜਿਹੜਾ ਹੈ ਦੇਵ ਸੀਹਾਂ ਦੌਦ ਵਾਲਾ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ।
ਕਿੰਗ ਯੂ ਐਸ ਏ ਸ਼ੱਕਰਪੁਰ ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਣਾ ਰਣੂਆਂ ਦੀ ਟੀਮ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੀ ਹੈ। ਕਹਿੰਦੇ ਦੋ ਚੋਟੀ ਦੀਆਂ ਟੀਮਾਂ ਦਾ ਅੱਜ ਦਾ ਫਾਈਨਲ ਹੈ, ਖੇਡਿਆ ਜਾਵੇਗਾ ਕੈਨੇਡਾ ਕੱਪ ਹੈ। ਆ ਪਈ ਹੋ ਰੇਡ, ਇਹ ਸਾਹਮਣੇ ਚਾਰ, ਕੌਣ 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 ਪਾਉਂਦਾ ਹੈ ਧਮਾਲਾ ਮੇਰੇ ਦੋਸਤੋ, ਤੇ ਕਰਕੇ ਮੈਦਾਨ 'ਚ ਕਿ ਗੱਭਰੂ ਕਬੱਡੀ ਖੇਡਦੇ ਆ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ, ਕਿ ਗੱਭਰੂ ਕਬੱਡੀ ਖੇਡਦੇ ਪੱਟਾਂ ਤੇ ਥਾਪੀ ਵੱਜਦੀ। ਜਲਾਲ ਸਾਹਿਬ, ਪੱਟਾਂ ਤੇ ਥਾਪੀ ਵੱਜਦੀ।
ਲਓ ਸਾਹਮਣੇ ਦੇਵ ਸੀਹਾਂ ਦੌਦ ਦੀ ਧਰਤੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਹੈ, ਇਹਨਾਂ ਨੇ ਆਪਣੇ ਸਮੇਂ ਦੇ ਵਿੱਚ ਵਧੀਆ ਕਬੱਡੀ ਖੇਡੀ ਮੇਰੇ ਮਿੱਤਰੋ। ਇੱਕ ਪਾਸੇ ਢੁੱਡੀ ਕੇ ਪਿੰਡ ਲਾਲਾ ਲਾਜਪਤ ਰਾਏ ਦੀ ਧਰਤੀ, ਇੱਕ ਪਾਸੇ ਜੋਨੀ ਤੇ ਦੂਜੇ ਪਾਸੇ ਦੇਵ। ਤਾੜੀਆਂ ਮਾਰੇ ਸੰਗਤ ਜੀ, ਤਾੜੀਆਂ ਮਾਰਿਆ ਕਰੋ ਦਰਸ਼ਕੋ, ਇਹਨਾਂ ਦੀਆਂ ਉਮਰਾਂ ਬਹੁਤ ਹੋ ਗਈਆਂ, ਇਹ ਅੱਜ ਵੀ ਕਬੱਡੀ ਖੇਡੀ ਜਾਂਦੇ ਆ। ਪਰ ਜਸ ਧਾਲੀਵਾਲ ਸਾਡਾ ਵੀਰ ਯੂ ਐਸ ਏ ਤੋਂ ਚੇਚੇ ਤੌਰ ਤੇ ਪੁੱਜਿਆ, ਕਹਿੰਦਾ ਵੀ ਕਿੰਗ ਹੈਰੀ ਹੋਣੀ, ਮਨ ਬਾਈ ਹੋਣੀ, ਭਿੰਦੇ ਬਾਕਸਰ ਹੋਣੀ ਸਾਡੇ ਵੀਰ ਨੇ ਥੋੜੇ ਸਮੇਂ ਦੇ ਵਿੱਚ ਪੁੱਜਣਗੇ। ਆਓ ਸਾਹਮਣੇ ਦੇਵ ਸੀਹਾਂ ਦੌਦ ਦਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ। ਜਿਹੜਾ ਦੇਵ ਨੂੰ ਜੱਫਾ ਲਾਊਗਾ, ਟਿੱਕਾ ਸਿੱਧੂ ਜੀ ਕਹਿੰਦੇ ਵੀ ਪੰਜ ਸੌ ਦਾ ਮਾਨ ਸਤਿਕਾਰ ਦੇਵਾਂਗੇ। ਟਿੱਕਾ ਸਿੱਧੂ ਜੀ ਕਹਿੰਦੇ ਵੀ ਪੰਜ ਸੌ ਦਾ ਮਾਨ ਸਨਮਾਨ ਮੇਰੇ ਵੀਰੋ ਜਿਹੜਾ ਦਿੱਤਾ ਜਾਣਾ ਹੈ। Royal king U S A ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਫਾਈਨਲ ਦੀਆਂ ਟੀਮਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ, ਅੱਜ ਦੇ ਦਿਨ ਦਾ ਫਾਈਨਲ। ਲਓ ਦੇਵ ਸੀਹਾਂ ਦੌਦ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸ਼ਾਮ ਸੰਧੂਰੀ ਹੋ ਚੁੱਕੀ ਹੈ ਮੁੱਲਾਪੁਰ ਦੇ ਕੈਨੇਡਾ ਕੱਪ ਦਾ ਮੇਰੇ ਮਿੱਤਰੋ ਚਾਲੀ ਸਾਲਾਂ ਦਾ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਜੌਨੀ ਢੁੱਡੀ ਕਿਤੇ ਕਹਿੰਦੇ ਦੇਵ ਸੀਹਾਂ ਦੌਦ ਦੀ ਟੱਕਰ ਵੇਖਣ ਯੋਗ ਹੈ, ਵੇਖਣ ਯੋਗ ਹੈ, ਵੇਖਣ ਯੋਗ ਹੈ। ਤੇ ਪੁਆਇੰਟ ਦੇਵ ਦਾ ਛੇ ਮਾਰਚ ਨੂੰ ਉਹਦੇ ਲਈ ਵੀ ਸੱਦਾ ਹੈ। ਦਾਖਿਆਂ ਦੇ ਵਿੱਚ ਬਹੁਤ ਵੱਡਾ ਮੇਲਾ ਹੋਣਾ ਹੈ, ਸੋ ਸਾਰਿਆਂ ਨੂੰ ਪਿਆਰ ਭਰਿਆ ਸੱਦਾ ਹੈ। ਪੰਜਾਬ ਦੀ ਧਰਤੀ ਹੈ। ਉੱਨੀ ਤੇ ਵੀਹ ਮਾਰਚ ਨੂੰ ਮੇਰੇ ਆਪਣੇ ਪਿੰਡ ਜਲਾਲ ਦੇ ਵਿੱਚ ਸਾਰਿਆਂ ਨੂੰ ਸੱਦਾ ਹੈ, ਸਾਰੇ ਪੁੱਜਿਓ ਜਲਾਲ ਦੇ ਵਿੱਚ ਮੇਰੇ ਵੀਰੋ। ਜੀਵਨ ਮਾਣੂਕੇ ਗੁਲਜ਼ਾਰੀ ਮੂਨਕ ਦਾ ਸਕਾਰਪੀਓ ਐਨ ਗੱਡੀਆਂ ਦੇ ਨਾਲ ਮਾਨ ਸਨਮਾਨ, ਅਜਮੇਰ ਜਲਾਲ ਦਾ ਸੋਨੇ ਦੇ ਕੈਂਠੇ ਦੇ ਨਾਲ ਤੇ ਅੱਠਾਂ ਜਲਾਲਾਂ ਵੱਲੋਂ ਕੁਲਦੀਪ ਮਾਨਕ ਸਾਹਿਬ ਦੇ ਪਰਿਵਾਰ ਦਾ ਵੱਡਾ ਮਾਨ ਸਨਮਾਨ ਹੋਵੇਗਾ। ਆਓ ਸਾਹਮਣੇ ਦੇਵ ਸੀਹਾਂ ਦੌਦ ਦੀ ਧਰਤੀ, ਇੱਕ ਪਾਸੇ ਢੁੱਡੀ ਕੇ ਪਿੰਡ ਔਰ ਦੂਜੇ ਪਾਸੇ ਦੇਵ। ਕਹਿੰਦੇ ਪੰਜਾਹ ਸਾਲ ਜਾਂ ਪੰਜਾਹ ਤੋਂ ਉੱਪਰ ਹੋ ਗਈ ਹੋਣੀ ਹੈ ਕਿਸੇ ਦੀ ਕਿਸੇ ਦੀ ਉਮਰ ਇਕਵੰਜਾ ਸਾਲ ਹੈ।